ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਮੇਰਾ ਨਾਮ ਰਣਜੀਤ ਹੈ। ਮੈਂ ਤੇ ਜਸਪ੍ਰੀਤ ਅਸੀਂ ਦੋਵੇਂ ਬਚਪਨ ਤੋਂ ਹੀ ਪੱਕੀਆਂ ਸਹੇਲੀਆਂ ਸੀ। ਪਹਿਲੀ ਜਮਾਤ ਤੋਂ ਅਸੀਂ ਇਕੱਠੀਆਂ ਹੀ ਪੜ੍ਹਦੀਆਂ ਰਹੀਆਂ ਹਾਂ। ਸਾਡੇ ਦੋਹਾਂ ਦੇ ਪਿੰਡ ਵੀ ਨੇੜੇ-ਨੇੜੇ ਸੀ ਤੇ ਅਸੀਂ ਇੱਕੋ ਬੱਸ ਤੇ ਪੜ੍ਹਨ ਲਈ ਕਾਲਜ ਜਾਂਦੀਆਂ ਸੀ। ਅਸੀਂ ਘਰੋਂ ਵੀ ਦੋਵੇਂ ਸਾਦੇ ਘਰਾਂ ਦੀਆਂ ਕੁੜੀਆਂ ਸੀ ਤੇ ਅਸੀਂ ਦੋਹਾਂ ਨੇ ਵਕਾਲਤ ਦੀ ਪੜ੍ਹਾਈ ਵੀ ਇਕੱਠਿਆਂ ਵੱਡੇ ਸ਼ਹਿਰ ਤੋਂ ਕੀਤੀ। ਸਾਨੂੰ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰੀ ਸਹੇਲੀ ਜਸਪ੍ਰੀਤ ਮੇਰੇ ਨਾਲੋਂ ਜ਼ਿਆਦਾ ਸੋਹਣੀ ਤੇ ਜਵਾਨ ਸੀ, ਪਰ ਮੇਰਾ ਰੰਗ ਥੋੜ੍ਹਾ ਸਾਂਵਲਾ ਜਿਹਾ ਸੀ ਤੇ ਕੱਦ ਵੀ ਠੀਕ ਹੀ ਸੀ। ਮੇਰਾ ਸੁਭਾਅ ਇਹ ਸੀ ਕਿ ਮੈਂ ਜਲਦੀ ਹੀ ਹਰ ਕਿਸੇ ਨਾਲ ਘੁਲ ਮਿਲ ਜਾਂਦੀ ਸੀ, ਪਰ ਮੇਰੀ ਸਹੇਲੀ ਜਸਪ੍ਰੀਤ ਉਹਦੇ 'ਚ ਥੋੜ੍ਹੀ ਆਕੜ ਜਿਹੀ ਸੀ। ਜੇਕਰ ਉਹਨੂੰ ਪਹਿਲਾਂ ਕੋਈ ਬੁਲਾਉਂਦਾ, ਉਹ ਤਾਂ ਹੀ ਉਸ ਨਾਲ ਬੋਲਦੀ ਸੀ। ਆਪ ਪਹਿਲ ਕਰਨ ਨੂੰ ਉਹ ਆਪਣੀ ਅਣਖ ਦੇ ਖਿਲਾਫ ਸਮਝਦੀ ਸੀ। ਫਿਰ ਅਸੀਂ ਹੌਲੀ-ਹੌਲੀ ਦੋਵੇਂ ਸਹੇਲੀਆਂ ਜਵਾਨ ਹੋ ਗਈਆਂ ਤੇ ਸਾਡੇ ਘਰ ਦੇ ਸਾਡੇ ਲਈ ਰਿਸ਼ਤਾ ਲੱਭਣ ਲੱਗੇ। ਜਸਪ੍ਰੀਤ ਨੇ ਸ਼ੁਰੂ ਤੋਂ ਹੀ ਇਹ ਚਾਹਿਆ ਸੀ ਕਿ ਉਸ ਦਾ ਰਿਸ਼ਤਾ ਇੱਕ ਵਿਦੇਸ਼ੀ ਮੁੰਡੇ ਨਾਲ ਹੋਵੇ। ਉਸ ਨੂੰ ਲੱਗਦਾ ਸੀ ਕਿ ਵਿਦੇਸ਼ ਵਿੱਚ ਰਹਿੰਦਾ ਮੁੰਡਾ ਅਮੀਰ ਹੋਵੇਗਾ ਤੇ ਮੈਂ ਉਸ ਨਾਲ ਬਹੁਤ ਜ਼ਿਆਦਾ ਖੁਸ਼ ਰਹਾਂਗੀ ਤੇ ਮੇਰੀ ਜ਼ਿੰਦਗੀ ਸਵਰ ਜਾਵੇਗੀ। ਤੇ ਦੂਜੇ ਪਾਸੇ ਮੈਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਤਾਂ ਹਮੇਸ਼ਾ ਹੀ ਆਪਣੇ ਮੰਮੀ ਪਾਪਾ ਨੂੰ ਇਹੀ ਕਹਿੰਦੀ ਸੀ ਕਿ ਮੁੰਡਾ ਚਾਹੇ ਇੱਧਰ ਦਾ ਹੀ ਹੋਵੇ, ਪਰ ਉਹ ਮੈਨੂੰ ਸਮਝਣ ਵਾਲਾ, ਨਸ਼ਿਆਂ ਤੋਂ ਦੂਰ ਰਹਿਣ ਵਾਲਾ ਤੇ ਮਿਹਨਤੀ ਹੋਵੇ, ਘਰ-ਬਾਰ ਪੱਖੋਂ ਵੀ ਚਾਹੇ ਥੋੜ੍ਹਾ ਘੱਟ ਹੀ ਹੋਵੇ, ਪਰ ਦਿਲ ਵਿੱਚ ਇਮਾਨਦਾਰੀ ਰੱਖਣ ਵਾਲਾ ਹੋਵੇ। ਕੁਝ ਸਮਾਂ ਬੀਤਿਆ, ਜਸਪ੍ਰੀਤ ਨੂੰ ਕੈਨੇਡਾ ਦੇ ਇੱਕ ਮੁੰਡੇ ਦੀ ਵਿਆਹ ਦੇ ਲਈ ਦੱਸ ਪਈ। ਜਸਪ੍ਰੀਤ ਦਾ ਤਾਂ ਜਿਵੇਂ ਸੁਪਨਾ ਹੀ ਸੱਚ ਹੋ ਗਿਆ ਹੋਵੇ। ਉਹ ਹੁਣ ਉਸਦੇ ਤਾਂ ਖੁਸ਼ੀ ਵਿੱਚ ਧਰਤੀ ਤੇ ਪੈਰ ਨਹੀਂ ਲੱਗ ਰਹੇ ਸੀ ਤੇ ਹੁਣ ਉਹ ਰੋਜ਼ ਜਹਾਜ਼ਾਂ ਦੇ ਸੁਪਨੇ ਲੈਂਦੀ। ਦਰਅਸਲ ਇਹ ਰਿਸ਼ਤਾ ਉਹਨਾਂ ਦੀ ਗੁਆਂਢਣ ਛਿੰਦੀ ਆਪਣੇ ਪੇਕੇ ਪਿੰਡ ਤੋਂ ਕਰਵਾ ਰਹੀ ਸੀ, ਇਸ ਲਈ ਜਸਪ੍ਰੀਤ ਦੇ ਘਰਦਿਆਂ ਨੇ ਵੀ ਉਹਦੇ ਬਾਰੇ ਜ਼ਿਆਦਾ ਪੁੱਛ ਪੜਤਾਲ ਨਾ ਕੀਤੀ। ਛਿੰਦੀ ਨੇ ਦੱਸਿਆ ਕਿ ਮੁੰਡਾ ਕੈਨੇਡਾ ਦਾ ਆ ਤੇ ਉਸ ਦਾ ਕੈਨੇਡਾ ਵਿੱਚ ਬਹੁਤ ਚੰਗਾ ਕਾਰੋਬਾਰ ਵੀ ਹੈ ਤੇ ਉਸ ਦਾ ਘਰ ਵੀ ਆਪਣਾ ਖਰੀਦਿਆ ਹੋਇਆ ਹੈ। ਬਸ ਮੁੰਡੇ ਦੀ ਉਮਰ ਥੋੜ੍ਹੀ ਕੁੜੀ ਨਾਲੋਂ ਥੋੜ੍ਹੀ ਜਿਹੀ ਵੱਧ ਆ, ਘੱਟ ਤੋਂ ਘੱਟ ਉਹ ਜਸਪ੍ਰੀਤ ਤੋਂ ਨੌ ਕੁ ਸਾਲ ਵੱਡਾ ਹੋਵੇਗਾ। ਪਰ ਜਸਪ੍ਰੀਤ ਨੂੰ ਤਾਂ ਹੁਣ ਬਸ ਸਿਰਫ ਕੈਨੇਡਾ ਹੀ ਦਿਸ ਰਿਹਾ ਸੀ ਤੇ ਉਸਨੇ ਝੱਟ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਜਸਪ੍ਰੀਤ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਇੰਦਰ ਨਾਲ ਕਰ ਦਿੱਤਾ ਗਿਆ। ਕੁਝ ਕੁ ਮਹੀਨਿਆਂ ਬਾਅਦ ਉਹ ਆਪਣੇ ਨਾਲ ਜਸਪ੍ਰੀਤ ਨੂੰ ਕੈਨੇਡਾ ਵਿੱਚ ਲੈ ਗਿਆ। ਓਨਾ ਟਾਈਮ ਜਸਪ੍ਰੀਤ ਤਾਂ ਆਪਣੇ ਪੇਕੇ ਘਰ ਰਹੀ, ਕਿਉਂਕਿ ਉਸਦੇ ਸਹੁਰੇ ਘਰ ਵਿੱਚ ਇੰਦਰ ਤੇ ਬਜ਼ੁਰਗ ਮਾਤਾ-ਪਿਤਾ ਹੀ ਰਹਿੰਦੇ ਸਨ। ਜਸਪ੍ਰੀਤ ਨੇ ਇੰਦਰ ਨੂੰ ਕਿਹਾ ਕਿ ਮੈਂ ਉੱਥੇ ਰਹਿੰਦੀ ਰਹਿੰਦੀ ਬੋਰ ਹੋ ਜਾਇਆ ਕਰਾਂਗੀ, ਇਸ ਲਈ ਉਹ ਜਦੋਂ ਤੱਕ ਕੈਨੇਡਾ ਵਿੱਚ ਤੇਰੇ ਕੋਲ ਨਹੀਂ ਆ ਜਾਂਦੀ, ਉਦੋਂ ਤੱਕ ਉਹ ਆਪਣੇ ਮੰਮੀ ਪਾਪਾ ਕੋਲ ਪੇਕੇ ਹੀ ਰਹੇਗੀ। ਹੁਣ ਜਸਪ੍ਰੀਤ ਆਪਣੇ ਪਤੀ ਇੰਦਰ ਨਾਲ ਕੈਨੇਡਾ ਵਿੱਚ ਰਹਿਣ ਲੱਗੀ। ਦੂਸਰੇ ਪਾਸੇ ਇਹ ਹੋਇਆ ਕਿ ਮੇਰੇ ਪਿੰਡ ਦੇ ਨੇੜੇ ਹੀ ਲੱਗਦੇ ਪਿੰਡ ਤੋਂ ਮੇਰੇ ਲਈ ਇੱਕ ਰਿਸ਼ਤਾ ਆਇਆ।
ਮੁੰਡੇ ਵਾਲੇ ਨਾ ਤਾਂ ਜ਼ਿਆਦਾ ਅਮੀਰ ਸਨ ਤੇ ਨਾ ਹੀ ਗਰੀਬ। ਮੁੰਡੇ ਨੂੰ ਤਿੰਨ ਕਿੱਲੇ ਜ਼ਮੀਨ ਆਉਂਦੀ ਸੀ। ਪਰਿਵਾਰ ਵੀ ਸਬਰ ਵਾਲਾ ਤੇ ਥੋੜ੍ਹੇ ਵਿੱਚ ਗੁਜ਼ਾਰਾ ਕਰਨ ਵਾਲਾ ਸੀ। ਮੁੰਡਾ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਸੀ ਤੇ ਉਹ ਇਲੈਕਟ੍ਰੀਕਲ ਦਾ ਕੰਮ ਜਾਣਦਾ ਸੀ ਤੇ ਉਸਨੇ ਛੋਟੀ ਜਿਹੀ ਦੁਕਾਨ ਵੀ ਪਾਈ ਹੋਈ ਸੀ ਤੇ ਬਾਕੀ ਉਹ ਆਪਣੇ ਪਿਓ ਨਾਲ ਖੇਤੀਬਾੜੀ ਦੇ ਘਰ ਵਿੱਚ ਹੱਥ ਵਟਾਉਂਦਾ ਸੀ। ਮੁੰਡੇ ਦਾ ਪੱਕਾ ਨਾਮ ਗੁਰਦੀਪ ਸੀ, ਪਰ ਉਸਦੇ ਦੋਸਤ ਉਸ ਨੂੰ ਦੀਪਾ ਦੀਪਾ ਕਹਿ ਕੇ ਹੀ ਬੁਲਾਉਂਦੇ ਸੀ। ਮੇਰੇ ਘਰਦਿਆਂ ਨੂੰ ਮੁੰਡਾ ਪਸੰਦ ਸੀ ਕਿਉਂਕਿ ਮੁੰਡਾ ਸੰਸਕਾਰੀ ਲੱਗਿਆ ਤੇ ਪਰਿਵਾਰ ਵੀ ਚੰਗਾ ਸੀ, ਇਸ ਲਈ ਮੈਂ ਵੀ ਹਾਂ ਵਿੱਚ ਹਾਮੀ ਭਰ ਦਿੱਤੀ। ਹੁਣ ਅਸੀਂ ਦੋਵੇਂ ਸਹੇਲੀਆਂ ਆਪਣੇ ਆਪਣੇ ਸਹੁਰੇ ਘਰ ਵੱਸਦੀਆਂ ਤੇ ਕਦੇ ਕਦਾਈ ਫੋਨ ਤੇ ਗੱਲਾਂ ਕਰਕੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਂਦੀਆਂ। ਸਮਾਂ ਲੰਘਦਾ ਗਿਆ। ਵਿਆਹ ਨੂੰ ਤਕਰੀਬਨ ਡੇਢ ਕੁ ਸਾਲ ਹੋ ਗਿਆ ਹੋਣਾ। ਜਸਪ੍ਰੀਤ ਤੇ ਇੰਦਰ ਵਿੱਚ ਤੂੰ ਤੂੰ ਮੈਂ ਮੈਂ ਅਕਸਰ ਹੀ ਹੁੰਦੀ ਰਹਿੰਦੀ ਸੀ। ਦਰਅਸਲ ਇੰਦਰ ਕੰਮ 'ਚ ਹਮੇਸ਼ਾ ਬਾਹਰ ਹੀ ਰਹਿੰਦਾ ਸੀ ਤੇ ਜਸਪ੍ਰੀਤ ਲਈ ਉਸ ਕੋਲ ਥੋੜ੍ਹਾ ਵੀ ਟਾਈਮ ਨਹੀਂ ਸੀ ਨਿਕਲਦਾ। ਉਹ ਘਰ ਵਿੱਚ ਇਕੱਲੀ ਬੋਰ ਹੋ ਜਾਂਦੀ ਸੀ। ਇੱਕ ਦਿਨ ਜਸਪ੍ਰੀਤ ਨੇ ਇੰਦਰ ਨੂੰ ਕਿਹਾ ਕਿ ਉਹ ਵੀ ਉਸ ਨਾਲ ਆਫਿਸ ਜਾਇਆ ਕਰੇਗੀ, ਇਸ ਨਾਲ ਉਸ ਦੀ ਵੀ ਥੋੜ੍ਹੀ ਬਹੁਤ ਮਦਦ ਹੋ ਜਾਵੇਗੀ ਤੇ ਮੈਂ ਵੀ ਘਰ 'ਚ ਇਕੱਲੀ ਬੋਰ ਨਹੀਂ ਹੋਵਾਂਗੀ। ਪਰ ਇੰਦਰ ਨੇ ਉਸ ਨੂੰ ਸਾਫ਼ ਮਨਾ ਕਰ ਦਿੱਤਾ। ਉਹ ਨਹੀਂ ਚਾਹੁੰਦਾ ਸੀ ਕਿ ਜਸਪ੍ਰੀਤ ਘਰੋਂ ਬਾਹਰ ਨਿਕਲੇ, ਬਲਕਿ ਉਸਨੇ ਤਾਂ ਪਹਿਲਾਂ ਵੀ ਜਸਪ੍ਰੀਤ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ ਲਗਾਈਆਂ ਹੋਈਆਂ ਸਨ, ਜਿਵੇਂ ਕਿ ਇਕੱਲੀ ਨੇ ਘਰੋਂ ਬਾਹਰ ਨਹੀਂ ਜਾਣਾ, ਕਿਸੇ ਅਣਜਾਣ ਨਾਲ ਗੱਲ ਨਹੀਂ ਕਰਨੀ, ਇਸ ਤਰ੍ਹਾਂ ਦੇ ਕੱਪੜੇ ਨਹੀਂ ਪਾਉਣੇ। ਜਸਪ੍ਰੀਤ ਦੀ ਜ਼ਿੰਦਗੀ ਘੁੱਟਣੀ ਤੇ ਬੇਜਾਨ ਜਿਹੀ ਹੋ ਗਈ ਸੀ। ਉਸ ਨੂੰ ਇੰਜ ਲੱਗਦਾ ਸੀ ਜਿਵੇਂ ਉਹ ਕਿਸੇ ਜੇਲ੍ਹ ਵਿੱਚ ਹੋਵੇ। ਉਹ ਅੰਦਰੋਂ ਅੰਦਰ ਹੀ ਆਪਣੇ ਮਾਪਿਆਂ ਨੂੰ ਯਾਦ ਕਰ ਕਰਕੇ ਰੋਂਦੀ ਰਹਿੰਦੀ। ਹੁਣ ਉਸ ਨੂੰ ਕੈਨੇਡਾ ਕਿਸੇ ਜੇਲ੍ਹ ਵਰਗਾ ਲੱਗਣ ਲੱਗ ਪਿਆ ਸੀ ਤੇ ਹੁਣ ਜਿੱਥੋਂ ਬਾਹਰ ਨਿਕਲਣਾ ਚਾਹੁੰਦੀ ਸੀ। ਇੱਕ ਦਿਨ ਅਚਾਨਕ ਇੰਦਰ ਦੇ ਕੱਪੜੇ ਵਾਸ਼ਿੰਗ ਮਸ਼ੀਨ ਵਿੱਚ ਪਾਉਣ ਲੱਗਿਆ ਉਸ ਨੂੰ ਚਿੱਟੇ ਰੰਗ ਦੇ ਪਾਊਡਰ ਦੀ ਇੱਕ ਸ਼ੀਸ਼ੀ ਮਿਲੀ। ਉਹ ਹੋਰ ਕੁਝ ਨਹੀਂ ਬਲਕਿ ਇੱਕ ਨਸ਼ੇ ਦੀ ਸ਼ੀਸ਼ੀ ਸੀ। ਜਦੋਂ ਇੰਦਰ ਘਰ ਆਇਆ ਤਾਂ ਜਸਪ੍ਰੀਤ ਨੇ ਇੰਦਰ ਨੂੰ ਇਸ ਬਾਰੇ ਪੁੱਛਿਆ ਤਾਂ ਇੰਦਰ ਨੇ ਉਸ ਦੀ ਬਹੁਤ ਕੁੱਟਮਾਰ ਕੀਤੀ ਤੇ ਉਸ ਨੂੰ ਗਾਲਾਂ ਵੀ ਕੱਢੀਆਂ। ਉਸ ਦਿਨ ਜਸਪ੍ਰੀਤ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਉਸ ਤੋਂ ਚੋਰੀ ਨਸ਼ਾ ਕਰਦਾ ਆ। ਜਸਪ੍ਰੀਤ ਅੰਦਰੋਂ ਅੰਦਰ ਚਿੰਤਾ ਨਾਲ ਘੁੱਟਣ ਲੱਗੀ। ਉਸ ਨੇ ਆਪਣਾ ਦੁੱਖ ਕਿਸੇ ਨੂੰ ਨਾ ਦੱਸਿਆ। ਹੁਣ ਉਹ ਆਪਣੇ ਜਲਦਬਾਜ਼ੀ ਵਿੱਚ ਲਏ ਹੋਏ ਫੈਸਲੇ ਨੂੰ ਕੋਸ ਰਹੀ ਸੀ। ਉਹ ਦੂਜੇ ਪਾਸੇ ਮੇਰਾ ਤੇ ਮੇਰੇ ਪਤੀ ਦਾ ਵੀ ਵਪਾਰਕ ਰੂਪ ਵਿੱਚ ਕੈਨੇਡਾ ਦਾ ਵੀਜ਼ਾ ਲੱਗ ਗਿਆ। ਸਹਿਯੋਗ ਦੀ ਗੱਲ ਆ, ਅਸੀਂ ਵੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ ਜਿੱਥੇ ਜਸਪ੍ਰੀਤ ਹੋਣੀ ਰਹਿੰਦੇ ਸੀ। ਮੈਂ ਆਪਣੇ ਪਤੀ ਨਾਲ ਬਹੁਤ ਖੁਸ਼ ਸੀ ਕਿਉਂਕਿ ਉਹ ਮੇਰੀ ਨਿੱਕੀ ਨਿੱਕੀ ਚੀਜ਼ ਦੀ ਵੀ ਬਹੁਤ ਪਰਵਾਹ ਕਰਦਾ ਸੀ ਤੇ ਆਪਣੇ ਸਾਰੇ ਫਰਜ਼ ਪੂਰੇ ਕਰਦਾ ਸੀ। ਮੈਂ ਵੀ ਆਪਣੇ ਪਤੀ ਦੇ ਪ੍ਰਤੀ ਪੂਰੀ ਸੇਵਾ ਭਾਵਨਾ ਰੱਖ ਉਸ ਦਾ ਤੇ ਉਸ ਦੇ ਪਰਿਵਾਰ ਦਾ ਸੱਚੇ ਦਿਲੋਂ ਸਤਿਕਾਰ ਕਰਦੀ ਸੀ ਤੇ ਆਪਣੀ ਹਰ ਜ਼ਿੰਮੇਵਾਰੀ ਨਿਭਾਉਂਦੀ ਸੀ। ਇੱਕ ਦਿਨ ਮੈਂ ਅਤੇ ਮੇਰਾ ਪਤੀ ਮਾਲ ਵਿੱਚ ਸ਼ਾਪਿੰਗ ਕਰਨ ਲਈ ਗਏ ਹੋਏ ਸੀ। ਮੈਂ ਇੰਦਰ ਨੂੰ ਸ਼ਾਪਿੰਗ ਮਾਲ ਵਿੱਚ ਕਿਸੇ ਜਵਾਨ ਕੁੜੀ ਨਾਲ ਸ਼ਾਪਿੰਗ ਕਰਦੇ ਵੇਖਿਆ। ਦੋਵੇਂ ਹੱਥਾਂ ਵਿੱਚ ਹੱਥ ਪਾ ਕੇ ਖੁਸ਼ੀ-ਖੁਸ਼ੀ ਗੱਲਾਂ ਕਰ ਰਹੇ ਸਨ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਈ। ਫਿਰ ਮੈਂ ਇੰਦਰ ਬਾਰੇ ਆਪਣੇ ਪਤੀ ਨੂੰ ਵੀ ਦੱਸਿਆ।
ਤੇ ਥੋੜ੍ਹੇ ਸਮੇਂ ਬਾਅਦ ਇੰਦਰ ਦਾ ਪਿੱਛਾ ਵੀ ਕੀਤਾ। ਮੈਨੂੰ ਦਾਲ ਵਿੱਚ ਕੁਝ ਕਾਲਾ ਲੱਗ ਰਿਹਾ ਸੀ, ਇਸ ਲਈ ਮੈਂ ਝੱਟ ਜਸਪ੍ਰੀਤ ਨੂੰ ਫੋਨ ਕੀਤਾ ਤੇ ਮੈਂ ਕਿਹਾ, ਡੀਅਰ, ਅੱਜ ਅਸੀਂ ਸ਼ਾਮ ਨੂੰ ਤੇਰੇ ਘਰ ਮਿਲਣ ਲਈ ਆਵਾਂਗੇ। ਉਂਝ ਵੀ ਮੈਂ ਜਦੋਂ ਦੀ ਕੈਨੇਡਾ ਆਈ ਹਾਂ, ਆਪਾਂ ਮਿਲੇ ਹੀ ਨਹੀਂ, ਤੇ ਇੱਥੇ ਇਸ ਬਹਾਨੇ ਆਪਣੇ ਹਸਬੈਂਡ ਵੀ ਇੱਕ ਦੂਜੇ ਨੂੰ ਮਿਲ ਲੈਣਗੇ। ਅਸਲ ਵਿੱਚ ਮੈਂ ਆਪਣੀ ਸਹੇਲੀ ਜਸਪ੍ਰੀਤ ਦੇ ਘਰ ਜਾ ਕੇ ਉਹਨਾਂ ਦੇ ਘਰ ਦੇ ਮਾਹੌਲ ਨੂੰ ਦੇਖਣਾ ਚਾਹੁੰਦੀ ਸੀ। ਮੈਂ ਘਰ ਜਾ ਕੇ ਆਪਣੇ ਸ਼ੱਕ ਨੂੰ ਯਕੀਨ ਵਿੱਚ ਬਦਲਣਾ ਚਾਹੁੰਦੀ ਸੀ। ਸ਼ਾਮ ਹੋਈ, ਇੰਦਰ ਘਰ ਹੀ ਸੀ ਤੇ ਅਸੀਂ ਸਾਰੇ ਬੈਠੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਰਹੇ ਸੀ। ਫਿਰ ਮੈਂ ਅਚਾਨਕ ਮਜ਼ਾਕ ਮਜ਼ਾਕ ਵਿੱਚ ਇੰਦਰ ਨੂੰ ਪੁੱਛਿਆ, ਹੋਰ ਫਿਰ ਜੀਜਾ ਜੀ, ਅੱਜ ਦੀ ਸ਼ਾਪਿੰਗ ਕਿਵੇਂ ਰਹੀ? ਇਹ ਸੁਣਦੇ ਹੀ ਇੰਦਰ ਦੇ ਹੋਸ਼ ਉੱਡ ਗਏ। ਉਸਦੇ ਚਿਹਰੇ ਦਾ ਰੰਗ ਚਿੱਟਾ ਪੈ ਗਿਆ। ਕਿਹੜੀ ਸ਼ਾਪਿੰਗ ਰਣਜੀਤ? ਉਸਨੇ ਤਤ ਲਾਉਂਦੀ ਜਿਹੀ ਆਵਾਜ਼ ਵਿੱਚ ਮੈਨੂੰ ਪੁੱਛਿਆ। ਮੈਂ ਕਿਹਾ, ਮੈਨੂੰ ਇੰਜ ਲੱਗਿਆ ਜੀਜਾ ਜੀ, ਜਿਵੇਂ ਮੈਂ ਤੁਹਾਨੂੰ ਸ਼ਾਪਿੰਗ ਮਾਲ ਵਿੱਚ ਅੱਜ ਵੇਖਿਆ ਹੋਵੇ। ਅੱਜ ਦੁਪਹਿਰੇ ਅਸੀਂ ਸ਼ਾਪਿੰਗ ਕਰਨ ਲਈ ਗਏ ਸੀ, ਮੈਂ ਤੁਹਾਨੂੰ ਸਾਹਮਣੇ ਵਾਲੀ ਦੁਕਾਨ ਤੇ ਵੇਖਿਆ ਸੀ, ਜਮਾਂ ਹੀ ਤੁਹਾਡੇ ਵਰਗਾ ਲੁੱਕ ਲੱਗਾ ਮੈਨੂੰ ਉਸਦਾ। ਪਹਿਲਾਂ ਤਾਂ ਮੈਂ ਉਸ ਨੂੰ ਬੁਲਾਉਣ ਲਈ ਚੱਲੀ ਸੀ, ਪਰ ਫਿਰ ਮੈਂ ਉਸਦੇ ਨਾਲ ਜਦੋਂ ਜਵਾਨ ਕੁੜੀ ਨੂੰ ਵੇਖਿਆ ਤਾਂ ਮੈਂ ਪਿੱਛੇ ਮੁੜ ਆਈ। ਲੈ ਭਲਾ, ਮੈਂ ਕਿੱਥੇ ਜਾਣਾ ਮੌਲਾਂ ਵਿੱਚ ਸ਼ਾਪਿੰਗ ਲਈ, ਤੈਨੂੰ ਵੈਸੇ ਹੀ ਕਿਸੇ ਹੋਰ ਦਾ ਭੁਲੇਖਾ ਪਿਆ ਹੋਣਾ, ਕੋਈ ਹੋਰ ਹੋਊ, ਮੈਨੂੰ ਤਾਂ ਕੰਮ ਤੋਂ ਹੀ ਨਹੀਂ ਵਿਹਲ ਨਹੀਂ ਮਿਲਦੀ। ਹਾਂਜੀ ਹਾਂਜੀ ਜੀਜਾ ਜੀ, ਕੋਈ ਹੋਰ ਹੋਊ, ਕਈ ਵਾਰੀ ਏਦਾਂ ਹੀ ਹੋ ਜਾਂਦਾ। ਫਿਰ ਮੈਂ ਵੀ ਗੱਲ ਨੂੰ ਘੁਮਾ ਜਿਹਾ ਦਿੱਤਾ, ਪਰ ਇੰਦਰ ਦੇ ਚਿਹਰੇ ਦੀ ਬੇਚੈਨੀ ਤੇ ਮੱਥੇ ਤੇ ਪੈ ਰਹੀਆਂ ਤਲੇਰੀਆਂ ਮੇਰੇ ਸ਼ੱਕ ਨੂੰ ਯਕੀਨ ਵਿੱਚ ਬਦਲਣ ਲਈ ਕਾਫੀ ਸਨ। ਮੈਨੂੰ ਜਸਪ੍ਰੀਤ ਦੇ ਚੁੱਪ ਜਿਹੇ ਚਿਹਰੇ ਨੂੰ ਵੇਖ ਕੇ ਹੀ ਅੰਦਾਜ਼ਾ ਹੋ ਗਿਆ ਸੀ ਕਿ ਜਸਪ੍ਰੀਤ ਇੰਦਰ ਨਾਲ ਖੁਸ਼ ਨਹੀਂ ਆ, ਪਰ ਮੈਂ ਇਹ ਚਾਹੁੰਦੀ ਸੀ ਕਿ ਜਸਪ੍ਰੀਤ ਆਪਣਾ ਦੁੱਖ ਮੇਰੇ ਨਾਲ ਆਪ ਸਾਂਝਾ ਕਰੇ। ਇਸ ਲਈ ਮੈਂ ਜਸਪ੍ਰੀਤ ਨਾਲ ਇਕੱਲਿਆਂ ਗੱਲ ਕਰਨ ਦਾ ਰਾਹ ਬਣਾਉਣਾ ਚਾਹੁੰਦੀ ਸੀ। ਫਿਰ ਮੈਂ ਬਹਾਨਾ ਜਿਹਾ ਬਣਾਉਂਦਿਆਂ ਕਿਹਾ, ਲੈ ਜਸਪ੍ਰੀਤ, ਮੈਂ ਤੇਰੇ ਘਰੇ ਪਹਿਲੀ ਵਾਰ ਆਈ ਹਾਂ ਤੇ ਤੂੰ ਮੈਨੂੰ ਆਪਣਾ ਘਰ ਨਹੀਂ ਵਿਖਾਏਂਗੀ? ਚੱਲ ਨਾਲੇ ਮੈਨੂੰ ਆਪਣਾ ਘਰ ਵਿਖਾ ਤੇ ਨਾਲੇ ਆਪਾਂ ਬਚਪਨ ਦੀਆਂ ਕੁਝ ਯਾਦਾਂ ਨੂੰ ਤਾਜ਼ਾ ਕਰ ਲਈਏ, ਤੇ ਨਾਲੇ ਇਹ ਦੋਵੇਂ ਵੀ ਇਕੱਠੇ ਗੱਲਾਂ ਬਾਤਾਂ ਕਰ ਲੈਣਗੇ ਤੇ ਦੋਵਾਂ ਦੀ ਚੰਗੀ ਤਰ੍ਹਾਂ ਜਾਣ ਪਹਿਚਾਣ ਹੋ ਜਾਵੇਗੀ। ਫਿਰ ਜਸਪ੍ਰੀਤ ਮੈਨੂੰ ਆਪਣਾ ਘਰ ਦਿਖਾਉਣ ਲਈ ਆਪਣੇ ਨਾਲ ਲੈ ਗਈ। ਜਦੋਂ ਅਸੀਂ ਉੱਪਰਲੀ ਮੰਜ਼ਿਲ ਤੇ ਪਹੁੰਚ ਗਈਆਂ ਤਾਂ ਮੈਂ ਜਸਪ੍ਰੀਤ ਦਾ ਹੱਥ ਫੜ ਲਿਆ ਤੇ ਉਸ ਨੂੰ ਪੁੱਛਿਆ ਕਿ ਜਸਪ੍ਰੀਤ, ਤੂੰ ਇੰਨੀ ਚੁੱਪ-ਚੁੱਪ ਕਿਉਂ ਆ? ਉਂਝ ਵੀ ਪਹਿਲਾਂ ਨਾਲੋਂ ਕਾਫੀ ਪਤਲੀ ਤੇ ਕਮਜ਼ੋਰ ਹੋ ਗਈ ਆ, ਕੀ ਗੱਲ ਹੈ? ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸ। ਪਹਿਲਾਂ ਤਾਂ ਜਸਪ੍ਰੀਤ ਗੱਲ ਨੂੰ ਟਾਲਣ ਲੱਗੀ, ਨਾ ਰਣਜੀਤ, ਕੋਈ ਗੱਲ ਨਹੀਂ, ਭਲਾ ਕੀ ਗੱਲ ਹੋਣੀ ਆ, ਉਂਝ ਹੀ ਪਿਛਲੇ ਮਹੀਨੇ ਥੋੜਾ ਬਿਮਾਰ ਜਿਹਾ ਹੋ ਗਈ ਸੀ, ਉਸ ਨਾਲ ਥੋੜਾ ਕਮਜ਼ੋਰ ਹੋ ਗਈ, ਮੈਨੂੰ ਕਾਫੀ ਦਿਨ ਬੁਖਾਰ ਚੜ੍ਹਦਾ ਰਿਹਾ।
ਮੈਂ ਸਮਝ ਗਈ ਸੀ ਕਿ ਜਸਪ੍ਰੀਤ ਏਦਾਂ ਮੈਨੂੰ ਆਪਣੇ ਦਿਲ ਦੀ ਕੋਈ ਗੱਲ ਨਹੀਂ ਦੱਸੇਗੀ। ਫਿਰ ਮੈਂ ਜਸਪ੍ਰੀਤ ਨੂੰ ਸਾਫ਼ ਹੀ ਕਹਿ ਦਿੱਤਾ ਕਿ ਜਸਪ੍ਰੀਤ, ਅੱਜ ਮੈਂ ਜੀਜਾ ਜੀ ਨੂੰ ਮਾਲ ਵਿੱਚ ਕਿਸੇ ਕੁੜੀ ਨਾਲ ਸ਼ਾਪਿੰਗ ਕਰਦੇ ਵੇਖਿਆ ਸੀ। ਪਹਿਲਾਂ ਤਾਂ ਮੈਨੂੰ ਸ਼ੱਕ ਜਿਹਾ ਹੀ ਹੋਇਆ ਸੀ, ਪਰ ਬਾਅਦ ਵਿੱਚ ਅਸੀਂ ਦੋਵਾਂ ਨੇ ਇੰਦਰ ਦਾ ਪਿੱਛਾ ਕੀਤਾ। ਉਹ ਸੱਚੀ ਇੰਦਰ ਜੀਜਾ ਜੀ ਹੀ ਸੀ, ਪਰ ਇਹ ਤਾਂ ਉਹ ਕਿਸੇ ਹੋਰ ਕੁੜੀ ਨਾਲ ਹੱਥਾਂ ਵਿੱਚ ਹੱਥ ਪਾਈ, ਇਹ ਕਿਵੇਂ ਹੋ ਸਕਦਾ ਹੈ? ਤੂੰ ਮੈਨੂੰ ਦੱਸ, ਕੁਝ ਤਾਂ ਹੈ, ਕੋਈ ਹੋਰ ਗੱਲਬਾਤ ਤਾਂ ਨਹੀਂ? ਇਹ ਸੁਣਦੇ ਹੀ ਜਸਪ੍ਰੀਤ ਦੀਆਂ ਅੱਖਾਂ ਭਰ ਆਈਆਂ ਤੇ ਉਹ ਮੇਰੇ ਗਲ ਲੱਗ ਕੇ ਰੋਣ ਲੱਗ ਪਈ। ਫਿਰ ਮੈਂ ਜਸਪ੍ਰੀਤ ਨੂੰ ਚੁੱਪ ਕਰਾਇਆ ਤੇ ਉਸ ਦੀਆਂ ਅੱਖਾਂ ਪੂੰਝੀਆਂ ਤੇ ਕਿਹਾ ਕਿ ਜਸਪ੍ਰੀਤ, ਆਪਾਂ ਦੋਵੇਂ ਬਚਪਨ ਦੀਆਂ ਸਹੇਲੀਆਂ ਹਾਂ, ਅੱਜ ਤੱਕ ਇੱਕ ਦੂਜੀ ਨਾਲ ਹਰ ਗੱਲ ਸਾਂਝੀ ਕਰਦੀਆਂ ਆਈਆਂ ਹਾਂ। ਤੂੰ ਬੇਝਿਜਕ ਮੈਨੂੰ ਖੁੱਲ੍ਹ ਕੇ ਸਾਰੀ ਗੱਲ ਦੱਸ। ਮੈਨੂੰ ਅਜੇ ਵੀ ਲੱਗਦਾ ਹੈ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਜੀਜਾ ਜੀ ਤੇਰੇ ਨਾਲ ਕੋਈ ਅਜਿਹਾ ਧੋਖਾ ਕਰ ਰਹੇ ਹਨ ਤਾਂ ਆਪਾਂ ਸਭ ਮਿਲ ਕੇ ਹੱਲ ਕਰ ਲਵਾਂਗੇ। ਫਿਰ ਜਸਪ੍ਰੀਤ ਆਪਣਾ ਦੁੱਖ ਸੁਣਾਉਣ ਲੱਗੀ। ਉਸਨੇ ਕਿਹਾ, ਰਣਜੀਤ ਯਾਰ, ਮੈਨੂੰ ਤਾਂ ਇਦਾਂ ਲੱਗਿਆ ਸੀ ਕਿ ਮੁੰਡਾ ਕੈਨੇਡਾ ਵਿੱਚ ਰਹਿੰਦਾ ਹੈ, ਆਪਣਾ ਕਾਰੋਬਾਰ ਹੈ, ਆਪਣਾ ਘਰ ਹੈ ਤੇ ਮੈਂ ਕੈਨੇਡਾ ਜਾ ਕੇ ਰਾਜ ਕਰਾਂਗੀ, ਪਰ ਇੱਥੇ ਆ ਕੇ ਤਾਂ ਸਭ ਤਬਾਹ ਹੋ ਗਿਆ, ਮੇਰੀ ਜ਼ਿੰਦਗੀ ਹੀ ਖਤਮ ਹੋ ਗਈ। ਇਹ ਕੈਨੇਡਾ ਨਹੀਂ ਸਗੋਂ ਜੇਲ੍ਹ ਹੈ। ਮੈਂ ਇਸ ਘਰ ਵਿੱਚ ਕੈਦੀਆਂ ਵਾਂਗ ਰਹਿੰਦੀ ਹਾਂ। ਪਹਿਲੇ ਹੀ ਦਿਨ ਤੋਂ ਮੇਰੇ ਨਾਲ ਰੋਕਾ ਟੋਕੀ ਸ਼ੁਰੂ ਸੀ। ਫਿਰ ਮੈਨੂੰ ਅਚਾਨਕ ਇੱਕ ਦਿਨ ਇਸਦੇ ਨਸ਼ਾ ਕਰਨ ਬਾਰੇ ਪਤਾ ਲੱਗਿਆ ਤੇ ਹੁਣ ਤੂੰ ਇਹ ਗੱਲ ਦੱਸੀ, ਮੈਂ ਤਾਂ ਜਿਉਂਦਿਆਂ ਜੀ ਹੀ ਮਾਂ ਖਤਮ ਹੋ ਗਈ ਹਾਂ। ਮੈਨੂੰ ਸਮਝ ਨਹੀਂ ਲੱਗਦੀ ਕਿ ਹੁਣ ਮੈਂ ਕਿੱਧਰ ਜਾਵਾਂਗੀ, ਕਿਉਂਕਿ ਮੈਂ ਮਾਂ ਬਣਨ ਵਾਲੀ ਹਾਂ ਤੇ ਮੈਂ ਬੁਰੀ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਫਸ ਚੁੱਕੀ ਹਾਂ। ਮੈਂ ਮੰਮੀ ਪਾਪਾ ਨੂੰ ਇਹ ਸਭ ਦੱਸ ਕੇ ਉਹਨਾਂ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ। ਆਖਿਰ ਉਸ ਵਕਤ ਮੈਨੂੰ ਹੀ ਜ਼ਿਆਦਾ ਕਾਹਲੀ ਪਈ ਹੋਈ ਸੀ ਕੈਨੇਡਾ ਜਾਣ ਦੀ। ਬਸ ਇੱਕੋ ਰੱਟ ਲਾਈ ਹੋਈ ਸੀ, ਮੈਂ ਕੈਨੇਡਾ ਜਾਣਾ, ਮੈਂ ਕੈਨੇਡਾ ਜਾਣਾ। ਨਾ ਮੁੰਡੇ ਬਾਰੇ ਕੁਝ ਪੁੱਛ ਪੜਤਾਲ ਕੀਤੀ ਤੇ ਨਾ ਕੁਝ ਹੋਰ। ਬਸ ਕੈਨੇਡਾ ਦੇ ਚਾਅ ਵਿੱਚ ਮੈਂ ਤਾਂ ਅੰਨ੍ਹੀ ਹੋ ਚੁੱਕੀ ਸੀ ਤੇ ਆਪਣੀ ਜ਼ਿੰਦਗੀ ਨੂੰ ਹਨੇਰਿਆਂ ਨਾਲ ਭਰ ਲਿਆ। ਤੂੰ ਫਿਕਰ ਨਾ ਕਰ ਜਸਪ੍ਰੀਤ, ਮੈਂ ਤੇਰੇ ਨਾਲ ਹਾਂ, ਮੈਂ ਤੈਨੂੰ ਇੰਜ ਰੋਣ ਨਹੀਂ ਦਵਾਂਗੀ। ਅਸੀਂ ਜ਼ਰੂਰ ਕੁਝ ਨਾ ਕੁਝ ਕਰਾਂਗੇ, ਤੂੰ ਬਸ ਹਿੰਮਤ ਰੱਖ ਤੇ ਆਪਣਾ ਧਿਆਨ ਵੀ। ਇਸ ਵਕਤ ਤੇਰੇ ਹੋਣ ਵਾਲੇ ਬੱਚੇ ਨੂੰ ਆਪਣੀ ਮਾਂ ਦੀ ਬਹੁਤ ਜ਼ਰੂਰਤ ਹੈ। ਤੂੰ ਫਿਕਰ ਨਾ ਕਰ, ਮੈਂ ਕਰਦੀ ਹਾਂ ਗੱਲ ਇਹਨਾਂ ਨਾਲ, ਜ਼ਰੂਰ ਕੋਈ ਹੱਲ ਨਿਕਲ ਆਵੇਗਾ। ਫਿਰ ਅਸੀਂ ਦੋਵੇਂ ਉੱਥੋਂ ਆ ਗਏ। ਘਰ ਆ ਕੇ ਮੈਂ ਇੰਦਰ ਬਾਰੇ ਸਾਰੀ ਗੱਲ ਆਪਣੇ ਪਤੀ ਨੂੰ ਦੱਸੀ। ਮੇਰਾ ਪਤੀ ਇੱਕ ਬਹੁਤ ਹੀ ਸਮਝਦਾਰ ਮੁੰਡਾ ਸੀ। ਉਸਨੇ ਮੈਨੂੰ ਸਲਾਹ ਦਿੱਤੀ ਕਿ ਪਹਿਲਾਂ ਤਾਂ ਸਾਨੂੰ ਇੰਦਰ ਨਾਲ ਗੱਲ ਕਰਨੀ ਚਾਹੀਦੀ ਹੈ, ਜੇਕਰ ਉਹ ਨਹੀਂ ਸਮਝਦਾ ਤਾਂ ਫਿਰ ਤਲਾਕ ਹੀ ਇੱਕਮਾਤਰ ਜ਼ਰੀਆ ਹੈ ਅਜਿਹੇ ਬੰਦੇ ਤੋਂ ਕਿਨਾਰਾ ਕਰਨ ਲਈ, ਨਹੀਂ ਤਾਂ ਜਸਪ੍ਰੀਤ ਤੇ ਉਸਦੇ ਬੱਚੇ ਦੀ ਸਾਰੀ ਜ਼ਿੰਦਗੀ ਖਰਾਬ ਹੋ ਜਾਵੇਗੀ। ਫਿਰ ਮੇਰਾ ਪਤੀ ਇੱਕ ਦਿਨ ਇੰਦਰ ਦੇ ਦਫ਼ਤਰ ਵਿੱਚ ਗਿਆ ਤੇ ਉਸ ਨਾਲ ਸਾਰੀ ਗੱਲਬਾਤ ਕੀਤੀ।
ਪਰ ਇੰਦਰ ਨੇ ਮੇਰੇ ਪਤੀ ਨੂੰ ਉੱਥੋਂ ਬੇਇੱਜ਼ਤ ਕਰਕੇ ਕੱਢ ਦਿੱਤਾ ਤੇ ਕਿਹਾ ਕਿ ਇਹ ਮੇਰੇ ਘਰ ਦਾ ਮਾਮਲਾ ਆ, ਤੈਨੂੰ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਇੰਦਰ ਨੇ ਜਸਪ੍ਰੀਤ ਨੂੰ ਹੋਰ ਵੀ ਜ਼ਿਆਦਾ ਤੰਗ ਕਰਨਾ ਸ਼ੁਰੂ ਕਰ ਦਿੱਤਾ ਤੇ ਜਸਪ੍ਰੀਤ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਪਰ ਮੈਂ ਚੁੱਪ ਕਰਕੇ ਬੈਠਣ ਵਾਲਿਆਂ ਵਿੱਚੋਂ ਨਹੀਂ ਸੀ। ਮੇਰੀ ਸਹੇਲੀ ਦੀ ਜ਼ਿੰਦਗੀ ਬਰਬਾਦ ਹੋ ਰਹੀ ਸੀ ਤੇ ਮੈਂ ਚੁੱਪ ਕਿਵੇਂ ਬੈਠ ਸਕਦੀ ਸੀ? ਫਿਰ ਇੱਕ ਦਿਨ ਮੈਂ ਵੂਮਨ ਹੈਲਪ ਵਾਲਿਆਂ ਨੂੰ ਲੈ ਕੇ ਜਸਪ੍ਰੀਤ ਦੇ ਘਰ ਪਹੁੰਚੀ। ਫਿਰ ਮੇਰੀ ਸਹੇਲੀ ਜਸਪ੍ਰੀਤ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਵੂਮਨ ਹੈਲਪ ਵਾਲਿਆਂ ਦੀ ਮਦਦ ਨਾਲ ਜਸਪ੍ਰੀਤ ਨੇ ਇੰਦਰ ਤੋਂ ਤਲਾਕ ਲੈ ਲਿਆ ਤੇ ਉਸ ਨੂੰ ਪ੍ਰਾਪਰਟੀ ਵਿੱਚੋਂ ਵੀ ਅੱਧਾ ਹਿੱਸਾ ਮਿਲ ਗਿਆ। ਫਿਰ ਅਸੀਂ ਜਸਪ੍ਰੀਤ ਦੇ ਰਹਿਣ ਦਾ ਪ੍ਰਬੰਧ ਕਿਸੇ ਹੋਰ ਜਗ੍ਹਾ ਕਰ ਦਿੱਤਾ। ਹੁਣ ਜਸਪ੍ਰੀਤ ਦੀ ਸਿਹਤ ਵਿੱਚ ਥੋੜ੍ਹਾ ਸੁਧਾਰ ਆਉਣ ਲੱਗ ਪਿਆ ਸੀ। ਫਿਰ ਉਸਨੇ ਸੋਹਣੇ ਤੇ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ। ਕੁਝ ਸਮਾਂ ਇੰਝ ਹੀ ਬੀਤਿਆ। ਫਿਰ ਮੈਂ ਆਪਣੇ ਦਿਓਰ ਦੇ ਰਿਸ਼ਤੇ ਲਈ ਜਸਪ੍ਰੀਤ ਨੂੰ ਕਿਹਾ। ਮੈਂ ਕਿਹਾ, ਬੇਸ਼ੱਕ ਤੇਰੇ ਕੋਲ ਇੱਕ ਬੱਚਾ ਹੈ ਤੇ ਤੂੰ ਪਹਿਲਾਂ ਵਿਆਹੀ ਹੋਈ ਹੈ, ਪਰ ਇਸ ਨਾਲ ਮੇਰੇ ਪਰਿਵਾਰ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਇਸ ਬੱਚੇ ਨੂੰ ਪਿਤਾ ਦਾ ਪਿਆਰ ਵੀ ਦੇਣਾ ਚਾਹੁੰਦੇ ਹਾਂ। ਫਿਰ ਜਸਪ੍ਰੀਤ ਨੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਮੇਰੇ ਦਿਓਰ ਹਰਦੀਪ ਨਾਲ ਜਸਪ੍ਰੀਤ ਦਾ ਵਿਆਹ ਬੜੀ ਧੂਮਧਾਮ ਨਾਲ ਹੋਇਆ। ਫਿਰ ਉਹ ਆਪਣਾ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰਨ ਲੱਗੇ। ਬੇਸ਼ੱਕ ਦੋਨੋਂ ਪੰਜਾਬ ਵਿੱਚ ਹੀ ਰਹਿ ਰਹੇ ਸਨ ਤੇ ਚਾਹੇ ਸਾਡਾ ਪਰਿਵਾਰ ਜ਼ਿਆਦਾ ਅਮੀਰ ਨਹੀਂ ਸੀ, ਪਰ ਹੁਣ ਜਸਪ੍ਰੀਤ ਕੋਲ ਦਿਲ ਦਾ ਸਕੂਨ ਸੀ, ਖੁਸ਼ੀਆਂ ਸੀ ਤੇ ਉਹ ਪਰਿਵਾਰ ਨਾਲ ਬਹੁਤ ਸੋਹਣੀ ਜ਼ਿੰਦਗੀ ਜਿਉ ਰਹੀ ਸੀ। ਤੇ ਅਸੀਂ ਵੀ ਦੋਵੇਂ ਜੀ ਸਾਲ ਦੋ ਸਾਲ ਬਾਅਦ ਪੰਜਾਬ ਆ ਕੇ ਸਾਰੇ ਪਰਿਵਾਰ ਨੂੰ ਮਿਲ ਜਾਂਦੇ ਸੀ। ਹੁਣ ਅਸੀਂ ਦੋਵੇਂ ਸਹੇਲੀਆਂ ਇੱਕੋ ਘਰ ਵਿੱਚ ਵਿਆਹੀਆਂ ਹੋਈਆਂ ਸੀ ਤੇ ਹੁਣ ਅਸੀਂ ਦੋਵੇਂ ਸਹੇਲੀਆਂ ਬਹੁਤ ਖੁਸ਼ ਸੀ, ਕਿਉਂਕਿ ਹੁਣ ਸਾਡਾ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਚੁੱਕਿਆ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਹਾਣੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।